ਕੈਨੇਡਾ ਦੇ ਵਿੱਚ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਪਾਏ ਗਏ ਲੋਕ ਜਿਨ੍ਹਾਂ ਦੇ ਕਿ ਡਿਪੋਰਟੇਸ਼ਨ ਦੇ ਹੁਕਮ ਆ ਚੁੱਕੇ ਨੇ, ਇਹਨਾਂ ਦੇ ਵਿੱਚੋਂ ਸੈਂਕੜਿਆਂ ਦੀ ਗਿਣਤੀ ਵਿੱਚ ਅਜਿਹੇ ਨੇ ਜਿਨ੍ਹਾਂ ਦਾ ਕੋਈ ਅਤਾ ਪਤਾ ਹੀ ਨਹੀਂ ਹੈ। ਕੈਨੇਡਾ ਦੀ C B S A ਯਾਨੀ ਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਹੈ ਕਿ ਲਗਭਗ ਛੇ ਸੌ ਵਿਦੇਸ਼ੀ ਲੋਕ ਜੋ ਕਿ ਕੈਨੇਡਾ ਦੇ ਵਿੱਚ Criminal Record ਵਾਲੇ ਨੇ ਅਤੇ ਇਹ ਲੋਕ ਦੇਸ਼ ਚੋਂ ਡਿਪੋਰਟ ਕੀਤੇ ਜਾਣੇ ਸੀ, ਪਰ ਉਹ ਪ੍ਰੋਸੀਡਿੰਗਸ ਦੇ ਵਿੱਚ ਆਏ ਹੀ ਨਹੀਂ, ਡਿਪੋਰਟੇਸ਼ਨ ਦੀ ਕਾਰਵਾਈ ਵਿੱਚ ਹਾਜ਼ਰ ਨਹੀਂ ਹੋਏ, ਜਿਸ ਕਰਕੇ ਉਹਨਾਂ ਨੂੰ C B S A ਨੇ wanted list ਦੇ ਵਿੱਚ ਰੱਖ ਦਿੱਤਾ ਹੈ। ਜੇਕਰ ਅੰਕੜਿਆਂ ਦੇ ਖੁਲਾਸੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਹਜ਼ਾਰ ਛੇ ਸੌ ਪੈਂਤੀ ਵਿਦੇਸ਼ੀ ਨਾਗਰਿਕ ਜੋ ਕਿ ਕੈਨੇਡਾ ਵਿੱਚ ਅਪਰਾਧੀ ਕਰਾਰ ਦਿੱਤੇ ਗਏ ਨੇ, ਉਹ ਡਿਪੋਰਟ ਹੋਣ ਦੀ ਉਡੀਕ ਦੇ ਵਿੱਚ ਨੇ। ਇਹਨਾਂ ਵਿੱਚੋਂ ਪੰਜ ਸੌ ਨੜਿਨਵੇਂ ਵਿਅਕਤੀ ਲਾਪਤਾ ਨੇ। ਇਹਨਾਂ ਵਿੱਚੋਂ ਚਾਰ ਸੌ ਇਕੱਤੀ ਲੋਕ ਗੰਭੀਰ ਜੁਰਮਾਂ ਦੇ ਲਈ ਦੋਸ਼ੀ ਨੇ, ਜਿਵੇਂ ਕਿ ਸੈਕਸ਼ੂਅਲ ਅਸੌਲਟ, ਹਿੰਸਾ, ਜਬਰ ਅਤੇ ਚੋਰੀ ਵਰਗੇ ਜੁਰਮ। ਤਿੰਨ ਸੌ ਪੰਦਰਾਂ ਵਿਅਕਤੀ ਤਿੰਨ ਸਾਲ ਤੋਂ ਜ਼ਿਆਦਾ ਸਮੇਂ ਤੋਂ ਲੁਕੇ ਹੋਏ ਨੇ, ਜਦਕਿ ਛਿਆਲੀ ਵਿਅਕਤੀ ਦੋ ਸਾਲ ਦੇ ਸਮੇਂ ਤੋਂ ਭੱਜ ਰਹੇ ਨੇ। ਚਾਰ ਸੌ ਇੱਕ ਵਿਦੇਸ਼ੀ ਲੋਕ ਹੁਣ ਵੀ ਜੇਲ੍ਹ ਦੇ ਵਿੱਚ ਨੇ ਅਤੇ ਜਦੋਂ ਉਹ ਜੇਲ੍ਹ ਤੋਂ ਬਾਹਰ ਆਉਣਗੇ ਤਦ ਉਹਨਾਂ ਨੂੰ ਕੈਨੇਡਾ ਤੋਂ ਬਾਹਰ ਕੱਢਿਆ ਜਾਏਗਾ। ਉਨੱਤੀ ਵਿਅਕਤੀ ਜਿਨ੍ਹਾਂ ਨੂੰ ਕੈਨੇਡਾ ਖਤਰਨਾਕ ਮੰਨਦਾ ਹੈ, ਉਹਨਾਂ ਨੂੰ ਹੁਣ ਵੀ ਡਿਟੇਨ ਕਰਕੇ ਰੱਖਿਆ ਗਿਆ ਹੈ। C B S A ਦਾ ਕਹਿਣਾ ਹੈ, C B S A ਦੇ ਬੁਲਾਰੇ ਲੂਕ ਰਿਮਰ ਦਾ ਕਹਿਣਾ ਹੈ ਕਿ ਜਿਹੜੇ ਵਿਅਕਤੀ ਕੈਨੇਡਾ ਲਈ ਖਤਰਾ ਨੇ, ਉਹਨਾਂ ਨੂੰ ਜਿੰਨੀ ਜਲਦੀ ਹੋ ਸਕੇ ਡਿਪੋਰਟ ਕਰਨਾ ਜ਼ਰੂਰੀ ਹੈ। ਉਹ ਕਹਿੰਦੇ ਨੇ ਕਿ ਕਈ ਵਿਅਕਤੀ ਭੱਜਣ ਲਈ ਨਕਲੀ ਪਹਿਚਾਣ ਯਾਨੀ ਕਿ ਫੇਕ ਆਇਡੈਂਟੀਟੀ ਵਰਤਦੇ ਨੇ ਜਾਂ ਫਿਰ ਪਰਿਵਾਰ ਅਤੇ ਦੋਸਤਾਂ ਦੀ ਮਦਦ ਨਾਲ ਲੁਕ ਜਾਂਦੇ ਨੇ। ਕਈ ਵਿਦੇਸ਼ੀ ਲੋਕ ਜਿਨ੍ਹਾਂ ਦੀ ਅਸਾਈਲਮ ਦੀ ਅਪੀਲ ਰੱਦ ਹੋ ਚੁੱਕੀ ਹੈ, ਉਹ ਕੋਰਟ ਵਿੱਚ ਅਪੀਲ ਕਰ ਸਕਦੇ ਨੇ, ਜਿਸ ਨਾਲ ਇਹ ਕਾਰਵਾਈ ਕਈ ਵਾਰ ਸਾਲਾਂ ਤੱਕ ਲੰਬੀ ਹੋ ਜਾਂਦੀ ਹੈ। ਡਿਟੈਂਸ਼ਨ ਸੈਂਟਰ ਦੇ ਹਾਲਾਤ ਦੀ ਗੱਲ ਕੀਤੀ ਜਾਵੇ ਤਾਂ C B S A ਨੇ ਕਿਹਾ ਹੈ ਕਿ ਉਹਨਾਂ ਦੇ ਕੋਲ ਇਮੀਗ੍ਰੇਸ਼ਨ ਹੋਲਡਿੰਗ ਸੈਂਟਰਸ ਨੇ ਜੋ ਕਿ ਕਿਊਬੈਕ, ਲਾਵਲ, ਟੋਰਾਂਟੋ ਅਤੇ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨੇ। ਦੂਜੇ ਪਾਸੇ ਅਮਰੀਕਾ ਦਾ ਵੀ ਲਗਾਤਾਰ ਦਬਾਅ ਬਣਦਾ ਰਿਹਾ ਹੈ। ਕੈਨੇਡਾ ਨੇ ਇਹ ਮੰਨਿਆ ਹੈ ਕਿ ਅੰਤਰਰਾਸ਼ਟਰੀ ਗੈਂਗਸ ਅਤੇ ਹਿਊਮਨ ਤਸਕਰੀ ਵੱਧ ਰਹੀ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਕੈਨੇਡਾ ਉੱਤੇ ਦੋਸ਼ ਲਾਇਆ ਸੀ ਕਿ ਉਹ ਅਪਰਾਧੀਆਂ ਨੂੰ ਅਮਰੀਕਾ ਵੱਲ ਭੇਜ ਰਿਹਾ ਸੀ। ਇਸੇ ਕਰਕੇ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦਾ ਬਜਟ ਰੱਖਿਆ ਗਿਆ ਤਾਂ ਜੋ ਜ਼ਿਆਦਾ ਬਾਰਡਰ ਅਤੇ ਆਰ ਸੀ ਐਮ ਪੀ ਅਫਸਰ ਭਰਤੀ ਕੀਤੇ ਜਾ ਸਕਣ। ਤੁਹਾਨੂੰ ਦੱਸ ਦਈਏ ਕਿ ਵਾਂਟਡ ਨਾਮ ਦੀ ਵੈਬਸਾਈਟ ਵੀ ਹਟਾ ਦਿੱਤੀ ਗਈ ਹੈ। C B S A ਨੇ ਪਹਿਲਾਂ ਇੱਕ ਵੈਬਸਾਈਟ ਚਲਾਈ ਸੀ ਜਿਸ ਦੇ ਉੱਤੇ ਇੱਕ ਸੌ ਉਣਾਨਵੇਂ ਵਿਅਕਤੀਆਂ ਦੀਆਂ ਤਸਵੀਰਾਂ ਹਨ, ਪਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਸਾਈਟ ਬੰਦ ਕਰ ਦਿੱਤੀ ਗਈ। ਜੇਕਰ ਇਸ ਦੇ ਨਤੀਜੇ ਦੀ ਗੱਲ ਕੀਤੀ ਜਾਵੇ ਤਾਂ ਇਹ ਸਾਰੀ ਸਥਿਤੀ ਫਿਲਹਾਲ ਕੈਨੇਡਾ ਲਈ ਇਸ ਦੀ ਸੁਰੱਖਿਆ ਲਈ ਚਿੰਤਾ ਬਣਦੀ ਜਾ ਰਹੀ ਹੈ। ਜੇਕਰ ਵਿਦੇਸ਼ੀ ਕ੍ਰਿਮੀਨਲਸ ਨੂੰ ਸਮੇਂ ਸਿਰ ਨਾ ਕੱਢਿਆ ਗਿਆ ਤਾਂ ਇਹ ਸਮਾਜ ਲਈ ਖਤਰਾ ਬਣ ਸਕਦੇ ਨੇ। ਅਧਿਕਾਰੀ ਕਹਿੰਦੇ ਨੇ ਕਿ ਨਵੇਂ ਢੰਗਾਂ ਤੇ ਟੂਲਸ ਦੇ ਨਾਲ ਲੁਕੇ ਹੋਏ ਲੋਕਾਂ ਦੀ ਪਹਿਚਾਣ ਅਤੇ ਪਕੜ ਕਰਨ ਦੀ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। Bureau report, Red F M.